ਆ ਪਾਓ ਮੈਂ ਸਟਾਲ।
ਓਏ, ਬੰਦ ਕਰ ਦੇ।
ਫਿਰ ਇਹ ਕਹਿੰਦੇ ਆ ਕਿ ਸਾਨੂੰ ਲੋਕ ਗਲਤ ਬੋਲਦੇ ਆ, ਤੇ ਜਦੋਂ ਬੋਲਦੇ ਆ ਤੇ ਫਿਰ ਇਹਨਾਂ ਨੂੰ ਮਿਰਚਾਂ ਲੱਗਦੀਆਂ ਏ ਕਿ ਤੂੰ ਸਿਆਣੀ ਬਿਆਣੀ ਹੈਗੀ ਆ, ਅਕਲ ਨੂੰ ਹੱਥ ਮਾਰ ਹਨਾ, ਘਰ ਵਾਲਾ ਤੇਰਾ ਪੇਨ ਨਾਲ ਤੜਫ ਰਿਹਾ ਏ ਤੇ ਉਹ ਅੱਗੋਂ ਬੋਲੀ ਵੀ ਜਾਂਦਾ ਏ ਕਿ ਇਹਨੂੰ ਕੈਮਰੇ ਨੂੰ ਬੰਦ ਕਰ ਦਿਓ, ਪਰ ਇਹਨਾਂ ਨੇ ਕੈਮਰਾ ਨਹੀਂ ਬੰਦ ਕੀਤਾ। ਉਹ ਵਿਚਾਰਾ ਤੜਫ ਰਿਹਾ ਏ ਤੇ ਪਰ ਇਹਨਾਂ ਨੇ ਵੀਡੀਓ ਬਣਾਉਣੀ ਜ਼ਿਆਦਾ ਜ਼ਰੂਰੀ ਸਮਝੀ ਆ। ਤੁਸੀਂ ਦੇਖੋ, ਸੋਚੋ ਕਿ ਆਪਣੇ ਘਰਾਂ ਦੇ ਵਿੱਚ ਜਿਵੇਂ ਕਿਵੇਂ ਹਨਾ, ਇੱਦਾਂ ਕਿਸੇ ਨੂੰ ਵੀ, ਵੱਡੇ ਛੋਟੇ ਨੂੰ ਵੀ ਪ੍ਰੋਬਲਮ ਆਉਂਦੀ ਹੈ, ਸਭ ਤੋਂ ਪਹਿਲਾਂ ਕੀ ਆਪਾਂ ਫੋਨ ਚੁੱਕਦੇ ਹਾਂ? ਕੀ ਆਪਾਂ ਉਹਨਾਂ ਦੀ ਵੀਡੀਓ ਬਣਾਉਂਦੇ ਹਾਂ? ਫਿਰ ਇੱਥੇ ਇਹਨਾਂ ਨੂੰ ਗੁੱਸਾ ਲੱਗ ਜਾਂਦਾ ਜਦੋਂ ਇਹਨਾਂ ਨੂੰ ਕੋਈ ਸੱਚੀਆਂ ਕਹਿੰਦਾ।
ਗਾਇਸ, ਹੁਣ ਸਾਨੂੰ ਐਮਰਜੈਂਸੀ ਹਸਪੀਟਲ ਜਾਣਾ ਪੈ ਰਿਹਾ ਵਾ। ਪਹਿਲਾਂ ਅਸੀਂ ਮੈਡੀਕਲ ਤੇ ਗਏ ਸੀ, ਚਮਨ ਦਾ ਕਹਿੰਦਾ ਮੇਰੇ ਵੱਸ ਦੀ ਗੱਲ ਨਹੀਂ ਹੈਗੀ, ਤੁਸੀਂ ਐਮਰਜੈਂਸੀ ਹਸਪੀਟਲ ਜਾਓ। ਤਾਂ ਬਸ ਹੁਣ ਅਸੀਂ ਹਸਪੀਟਲ ਆ ਚੁੱਕੇ ਹਾਂ।
ਦੇਖ ਲਓ, ਔਖੀ ਹੋਈ ਪਈ ਆ ਹਨਾ, ਇੱਕ ਹੱਥ ਦੇ ਨਾਲ ਵਲੌਗ ਬਣਾ ਕੇ ਲੋਕਾਂ ਨੂੰ ਦੱਸ ਰਹੀ ਆ ਤੇ ਨਾਲੇ ਬੋਲ ਰਹੀ ਆ ਕਿ ਉਹ ਐਮਰਜੈਂਸੀ ਲੈ ਕੇ ਜਾਣਾ, ਫਲਾਨਾ ਢਮਕਾਨਾ। ਕਿ ਜਦ ਦੱਸੋ ਮੈਨੂੰ ਤੇ ਇੱਕ ਗੱਲ ਸਮਝ ਨਹੀਂ ਲੱਗਦੀ ਕਿ YouTube ਵਾਲਿਆਂ ਨੂੰ ਕੀ ਦੱਸਣ ਦੀ ਐਡੀ ਨੌਬਤ ਪੈ ਗਈ ਸੀ ਕਿ ਆਪਣਾ ਉਹ ਠੀਕ ਨਹੀਂ ਗਾ, ਉਹਨੂੰ ਇੱਥੇ ਲੈ ਕੇ ਜਾਣਾ, ਉੱਥੇ ਲੈ ਕੇ ਜਾਣਾ। ਜੇ ਤੇਰਾ ਬੰਦਾ ਨਹੀਂ ਠੀਕ, ਤੂੰ ਲੈ ਕੇ ਜਾ ਉਹਨੂੰ ਡਾਕਟਰ ਦੇ ਕੋਲ। ਅਗਲੇ ਰਿਸ਼ਤੇਦਾਰਾਂ ਨੂੰ ਭਾਵੇਂ ਦੱਸਿਆ ਨਾ ਹੋਵੇ ਤੇ YouTube ਵਾਲਿਆਂ ਨੂੰ ਮਿੰਟ ਵਿੱਚ ਦੱਸ ਦਿੱਤਾ ਹੈ ਕਿ ਮੇਰਾ ਘਰ ਵਾਲਾ ਠੀਕ ਨਹੀਂ ਆ, ਉਹ ਵਿਚਾਰਾ ਦਰਦ ਨਾਲ ਤੜਫ ਰਿਹਾ ਹੈ ਤੇ ਪਰ ਇਹਨੂੰ ਵਲੌਗ ਦੀ ਪਈ ਹੈ। ਕਿੱਡੀ ਬੇਸ਼ਰਮ ਆ।
ਐਮਰਜੈਂਸੀ ਦਰਦ ਹੋ ਰਹੀ, ਤੁਸੀਂ ਕਰ ਦਿਓ ਸਾਈਡ ਤੇ। ਗਾਇਸ, ਇਹਨਾਂ ਦਾ ਬੀਪੀ ਵੀ ਵਧਿਆ ਹੋਇਆ ਔਰ ਹਾਰਟ ਰੇਟ ਵੀ ਤੇਜ਼ ਆ, ਇਹਨਾਂ ਦੀ ECG ਹੋ ਰਹੀ ਹੈ।
ਹਾਂ, ਮੰਨ ਲਿਆ ਠੀਕ ਵਾ ਕਿ ਤੈਨੂੰ ਪਰੇਸ਼ਾਨੀ ਆ ਹਨਾ, ਬੰਦੇ ਨੂੰ ਟੈਨਸ਼ਨ ਹੋ ਜਾਂਦੀ ਆ, ਪਰ ਇਹਦਾ ਮਤਲਬ ਇਹ ਨਹੀਂ ਆ ਕਿ ਤੁਸੀਂ ਉਹਦੀ ਵੀਡੀਓ ਬਣਾ ਕੇ ਪਾ ਦਿਓ ਹਨਾ। ਅਗਲਾ ਬੰਦੇ ਨੂੰ ਤਕਲੀਫ ਆ, ਉਹ ਬੋਲੀ ਵੀ ਜਾ ਰਿਹਾ ਸੀ ਕਿ ਕੈਮਰਾ ਬੰਦ ਕਰ ਦੇ, ਕੈਮਰਾ ਬੰਦ ਕਰ ਦੇ। ਮਾਂ ਦੀ ਧੀ ਨੇ ਕੈਮਰਾ ਨਹੀਂ ਬੰਦ ਕੀਤਾ। ਇਹਨੇ ਅੱਗੇ ਵੀ ਇਸ ਤਰ੍ਹਾਂ ਹੀ ਕੀਤਾ ਸੀ ਤੇ ਹੁਣ ਵੀ ਉਸੇ ਤਰ੍ਹਾਂ ਹੀ ਕਰ ਰਹੀ ਆ। ਇਹਦੇ ਘਰ ਵਾਲੇ ਦੀ ECG ਹੋ ਰਹੀ ਆ, ਉਹ ਤੇ ਰੋਈ ਜਾਂਦੀ ਆ ਤੇ ਇਹਨੂੰ ਚਾਹੀਦਾ ਸੀ ਆਪਣੇ ਘਰ ਵਾਲੇ ਦੇ ਕੋਲ ਬੈਠਣਾ, ਨਾ ਕਿ ਵਲੌਗ ਬਣਾਉਣਾ। ਵਲੌਗ ਬਣਾ ਕੇ YouTube ਵਾਲਿਆਂ ਨੂੰ ਦੱਸਣਾ ਕਿ ਭਈ ਮੇਰਾ ਘਰ ਵਾਲਾ ਠੀਕ ਨਹੀਂ ਆ। ਤੈਨੂੰ ਤਕਲੀਫ ਹੋਊਗੀ, ਜੋ ਦੁੱਖ ਤੈਨੂੰ ਆ ਉਹ ਤੈਨੂੰ ਰਹਿਣਾ, YouTube ਵਾਲਿਆਂ ਨੂੰ ਕੋਈ ਦੁੱਖ ਤਕਲੀਫ ਨਹੀਂ ਹੋਣੀ, ਠੀਕ ਹੈ ਨਾ? ਇੱਦਾਂ ਦੀਆਂ ਖੱਚਾਂ ਨਾ ਮਾਰਿਆ ਕਰੋ, ਇਸ ਤਰ੍ਹਾਂ ਤੁਹਾਨੂੰ ਲੋਕ ਲਾਹਨਤਾਂ ਹੀ ਪਾਉਂਦੇ ਆ। ਆਪਣੇ ਕਮੈਂਟ ਦੇਖ ਲਓ ਜਾ ਕੇ, ਕਮੈਂਟਾਂ ਦੇ ਵਿੱਚ ਤੁਹਾਨੂੰ ਲੋਕਾਂ ਨੇ ਕਿਵੇਂ ਲਾਹਨਤਾਂ ਪਾਈਆਂ। ਹਰੇਕ ਨੇ ਇੱਕੋ ਕਮੈਂਟ ਕੀਤਾ ਕਿ ਤੁਹਾਨੂੰ ਵੀਡੀਓ ਬਣਾਉਣੀ ਜ਼ਿਆਦਾ ਜ਼ਰੂਰੀ ਸੀਗੀ, ਆਪਣਾ ਘਰ ਵਾਲਾ ਸਾਂਭਣਾ ਜ਼ਰੂਰੀ ਸੀ। ਅਸੀਂ ਤਾਂ ਚਲੋ ਬੋਲ ਦਿੰਦੇ, ਰੋਸਟਰਾਂ ਨੂੰ ਕਹਿ ਦਿੰਦੇ ਜੇ ਕਿ ਇੱਦਾਂ ਕਰਦੇ, ਉੱਦਾਂ ਕਰਦੇ। ਜਿਹੜੇ ਕਮੈਂਟ ਕਰਦੇ ਉਹ ਵੀ ਬਹੁਤ ਸਿਆਣੇ ਹੁੰਦੇ ਉਹਨਾਂ।
ਗੱਦੀਆਂ ਤਾਂ ਨਾ ਚੜਾਵੇ।
ਹਾਂਜੀ ਹਾਂ।
ਇਹ ਤਾਂ ਲਗੜ ਕਤੀੜਾਂ ਦੱਸ ਦੇਣੇ।
ਬਈ ਜੀ, ਦੇਖੋ, ਅਸੀਂ ਤੁਹਾਨੂੰ ਕੀ ਦੱਸੀਏ, ਉਹ ਆਏ ਨਹੀਂ, ਫਿਰ ਅਸੀਂ ਕੀ ਦੱਸੀਏ?
ਦੱਸੋ ਬਾਈ ਜੀ, ਹਾਂ। ਹਾਂਜੀ। ਉਹਨਾਂ ਨੂੰ ਤਾਂ ਆਪਾਂ ਬੁਲਾਵਾਂਗੇ।
ਸਾਡੇ ਕਹੇ ਨਹੀਂ ਆਉਂਦੇ ਜੀ, ਨਾ ਜੀ ਸਾਡੇ ਕੋਲ ਆਉਣਾ ਸਾਡਾ।
ਤੁਹਾਡੇ ਕਹੇ ਨਹੀਂ ਆਉਣਗੇ, ਸਾਡੇ ਕਹੇ ਵੀ ਆ ਜਾਣ ਤਾਂ ਠੀਕ ਹੈ।
ਹਾਂ।
ਪਰ ਮੈਂ ਇੱਕ ਸਾਰਿਆਂ ਨੂੰ ਗਿਣਤੀ ਕਰਕੇ ਪੁੱਛਦਾ ਗਰਾਂ ਵਾਲਿਆਂ ਨੂੰ।
ਹਾਂ, ਪੁੱਛ ਲਓ।
ਵੀ ਆਹ ਬੰਦੇ ਆਏ ਆ।
ਹਾਂ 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 ਪੁੱਛ ਲਓ ਜੀ।
ਸਹੀ ਹੈ ਜਾਂ ਗਲਤ?
ਹਾਂ, ਪੁੱਛ ਲਓ।
ਆਹ ਦੇਖ ਲਓ, ਨੂਰ ਦੇ ਪਾਪੇ ਦੇ ਖਿਲਾਫ ਸਾਰੀ ਦੁਨੀਆ ਹੋਈ ਫਿਰਦੀ ਆ, ਉਹਦਾ ਪਿੰਡ ਉਹਦੇ ਖਿਲਾਫ ਹੋ ਗਿਆ ਹੈ ਨਾ, ਰਿਸ਼ਤੇਦਾਰ ਜੋ ਵੀ ਹੈ ਇਹਨਾਂ ਦਾ ਆਂਢ ਗੁਆਂਢ, ਕੋਈ ਵੀ ਨਹੀਂ ਇਹਨਾਂ ਨੂੰ ਪਸੰਦ ਕਰਦਾ। ਇਸ ਕਰਕੇ ਇਹਨਾਂ ਨੇ ਪੰਚਾਇਤ ਇਕੱਠੀ ਕੀਤੀ ਤੇ ਹਾਲਾਤ ਦੇਖ ਲਓ, ਬੰਦੇ ਨੇ ਵੀਡੀਓ ਬਣਾਉਣੀ ਨਹੀਂ ਛੱਡਣੀ ਹਨਾ। ਮਤਲਬ ਆਪਣੀ ਗਲਤੀ ਨਹੀਂ ਮੰਨਦਾ ਕਿ ਮਤਲਬ ਮੇਰੇ ਵਿੱਚ ਕੁਝ ਗਲਤੀਆਂ ਹੋਣਗੀਆਂ ਤਾਂ ਤਾਂ ਹੀ ਲੋਕਾਂ ਨੂੰ ਹਨਾ ਗੁੱਸਾ ਲੱਗਦਾ ਹੈ, ਨਹੀਂ ਅਗਲੇ ਨੂੰ ਸਾਡੀਆਂ ਵੀਡੀਓ ਚੰਗੀਆਂ ਲੱਗਦੀਆਂ, ਸਾਡੇ 'ਚ ਕੋਈ ਗਲਤੀ ਹੋਊਗੀ। ਇਹ ਹਮੇਸ਼ਾ ਆਪਣੀ ਗਲਤੀ ਨਹੀਂ ਮੰਨਦੇ।
ਤੇ ਬਸ ਸੱਚੇ ਹੋਣ ਵਾਸਤੇ ਦੋ ਕੁ ਹੰਝੂ ਸੁੱਟ ਲੈਂਦੇ ਆ, ਬਸ ਆਹੀ ਇਹਨਾਂ ਦੇ ਕੁਛ ਕੋਲ ਹੁੰਦਾ ਹੈ।
ਠੀਕ ਹੈ ਜੀ, ਫਿਰ ਤਾਂ ਕਿਸੇ ਦੀ ਕੋਈ ਸਾਰੇ ਚਾਚੇ ਦੇ ਮੁੰਡੇ ਖੜੇ ਆ, ਸਾਰੇ ਖੜੇ ਆ, ਸਾਰੇ ਪ੍ਰੇਮੀ ਪ੍ਰਭੂ। ਹਾਂ ਹਾਂ ਕਦਮ ਆ ਸਾਰੇ ਪਰਿਵਾਰ ਦੇ ਟੋਟਲ ਅਸੀਂ ਇਹਨਾਂ ਦੇ ਮੂੰਹ ਤੇ ਖੜੇ ਆ ਸਾਰੇ।
ਦਾ ਪਰਿਵਾਰ ਬਹੁਤ ਵਧੀਆ ਸਾਨੂੰ।
ਬਹੁਤ ਵਧੀਆ ਜੀ, ਬਹੁਤ ਹੀ ਵਧੀਆ। ਅੱਛਾ, ਇਹਨਾਂ ਨੇ ਸਮਝਾਇਆ ਵੀ ਆ ਉਸ ਬੰਦੇ ਨੂੰ, ਇਹਨਾਂ ਨੇ ਸਮਝਾਇਆ ਵੀ ਆ ਸਾਰੇ ਕਬੀਲੇ ਨੂੰ।
ਉਹ ਦੇਖ ਲਓ, ਬੋਲੀ ਜਾਂਦੇ ਆ ਕਿ ਮਤਲਬ ਇਹਨਾਂ ਨੂੰ ਸਮਝਾਇਆ ਵੀ ਸੀ ਕਿ ਇਹ ਜਿਹੜੇ ਗਲਤ ਕੰਮ ਕਰਦਾ ਹੈ, ਵੀਡੀਓ ਬਣਾਉਣਾ ਜੋ ਵੀ ਹਨਾ, ਇਹ ਨਾ ਬਣਾਇਆ ਕਰ। ਇਹ ਵੀ ਮਤਲਬ ਇਹਨਾਂ ਦੇ ਵਲੋਗ ਦੇ ਵਿੱਚ ਲੋਕਾਂ ਨੂੰ ਸਿੱਖਿਆ ਮਿਲਦੀ ਤੇ ਮਿਲਦੀ ਕੀ ਆ? ਕੋਈ ਸਿੱਖਿਆ ਤਾਂ ਨਹੀਂ ਨਾ ਮਿਲਦੀ। ਨੂਰ ਆਹ ਕਰ ਰਿਹਾ, noor di mummy ਆਹ ਕਰ ਰਹੀ, ਫਲਾਣਾ ਢਮਕਾਣਾ, ਨਹਾਉਂਦੀ ਧੋਂਦੀ ਜੋ ਵੀ ਹਨਾ, ਕੰਮ ਨਿੱਕਾ ਮੋਟਾ ਕਰਦੀ ਦਿਖਾਉਂਦਾ ਰਹਿੰਦਾ ਕੈਮਰਾ 24 ਘੰਟੇ ਜਨਾਨੀ ਤੇ ਮਾਰ ਮਾਰ ਦਿਖਾਉਂਦਾ ਰਹਿੰਦਾ ਤੇ ਉਹਦੇ ਵਿੱਚ ਕਿਸੇ ਨੂੰ ਸਿੱਖਿਆ ਤੇ ਕੋਈ ਨਹੀਂ ਨਾ ਮਿਲਦੀ। ਅੱਜ ਕੱਲ੍ਹ ਛੋਟੇ ਛੋਟੇ ਬੱਚੇ ਵੀ ਫੋਨ ਦੇਖਦੇ ਆ, ਉਹਨਾਂ ਦੇ ਦਿਮਾਗ ਤੇ ਕੀ ਅਸਰ ਪੈਂਦਾ ਹੋਊਗਾ? ਇਹ ਕਹਿੰਦੇ ਕਿ ਸਮਝਾਇਆ ਵੀ ਉਹ, ਪਰ ਸਮਝਦਾ ਹੀ ਨਹੀਂ ਆ, ਉਹ ਹਟਦਾ ਨਹੀਂ ਹੈ ਬੰਦਾ, ਐਡਾ ਬੇਸ਼ਰਮ ਆ।
ਤੇ ਅਸੀਂ ਸਵੇਰ ਦੇ ਇੱਥੇ ਇਕੱਠ ਮਾਰਿਆ ਤੇ ਹਾਲੇ ਤੱਕ ਕੋਈ ਆਇਆ ਨਹੀਂਗਾ ਤੇ ਸਾਰੇ ਭਰਾ ਉਡੀਕੀ ਜਾਂਦੇ ਨੇ ਰੰਧਾਵੇ ਉਹਨਾਂ ਨੂੰ ਬੇਸਬਰੀ ਨਾਲ।
ਅਸੀਂ ਕਿੱਦਾਂ ਮੰਨ ਲਈਏ ਕਿ ਤੈਨੂੰ ਪਤਾ ਹੀ ਨਹੀਂ ਆ? ਇਹ ਕੀ ਜੀ ਮੈਨੂੰ ਪਤਾ ਹੀ ਨਹੀਂ ਆ ਕੌਣ, ਅਸੀਂ ਵੇਟ ਕਰੀ ਜਾਂਦੇ, ਉਹ ਆਏ ਹੀ ਨਹੀਂ ਆ, ਫਲਾਨਾ ਢਮਕਾਨਾ। ਇਹ ਕਿੱਦਾਂ ਹੋ ਸਕਦਾ ਹੈ ਕਿ ਤੁਹਾਡੇ ਪਿੰਡ ਦੇ ਵਿੱਚ ਲਾਲਾ ਲਾਲਾ ਹੋਈ ਪਈ ਆ, ਪੰਚਾਇਤ ਇਕੱਠੀ ਹੋਈ ਪਈ ਆ ਤੇ ਤੈਨੂੰ ਪਤਾ ਹੀ ਨਹੀਂ ਆ ਕਿ ਬੰਦੇ ਇਕੱਠੇ ਹੋਏ ਆ ਜਾਂ ਕਿੱਦਾਂ ਕਿਵੇਂ?
ਅਮਰੀਕਾ ਗੱਡੀ ਨੂੰ ਡਰਾਈਵ ਕਰ ਰਿਹਾ, ਉਧਰ ਆਪਣਾ ਕੀ, ਹਾਂ, ਕਪਤਾਨ, ਕਪਤਾਨ ਤੇ ਆ ਵਿਚਾਲੇ ਬਾਈ ਹੈਪੀ ਤੇ ਇੱਧਰ ਬਾਈ ਸੇਵਕ ਬਾਈ।
ਤੇ ਵੀਰ ਆਪਣੇ ਘਰੇ ਵੀ ਬਹੁਤ ਪਹੁੰਚੇ ਆ ਭਰਾ।
ਆਪਣੇ ਰਿਸ਼ਤੇਦਾਰਾਂ ਵਰਗੇ ਭਰਾ ਨੇ, ਆਪਣਾ ਸਾਥ ਦਿੰਦੇ ਨੇ ਤੇ ਆਪਣੇ ਨਾਲ ਖੜੇ ਨੇ। ਅੱਜ ਉਹ ਕੋਈ ਸਾਡਾ ਹੋਇਆ ਸੀਗਾ ਵੀ ਉਹ ਕਹਿੰਦੇ ਸੀ ਅਸੀਂ ਆਉਣਾਗਾ, ਅਜੇ 3 ਵੱਜਣ ਵਾਲੇ ਹੋਏ ਖੜੇ ਆ, ਹਾਲੇ ਤੱਕ ਆਏ ਨਹੀਂਗੇ। ਤੇ ਇਕੱਠ ਕਰਨ ਨੂੰ ਤਾਂ ਭਾਵੇਂ ਜਿੰਨਾ
तुम्हारा मुंह बिल्कुल नहीं पसंद आया आज तो।
ਲਓ ਜੀ, ਆ ਦੋ ਚਾਰ ਤੇ ਮੁੰਡੇ ਨਾਲ ਗੱਡੀ ਦੇ ਵਿੱਚ ਬਿਠਾਈ ਫਿਰਦਾ ਹੈ ਤੇ ਇਹ ਕਹਿੰਦਾ ਹੈ ਕਿ ਮੇਰੇ ਨਾਲ ਖੜੇ ਆ ਰਿਸ਼ਤੇਦਾਰ ਤੇ ਕੋਈ ਆਇਆ ਨਹੀਂ, ਫਲਾਣਾ ਢਮਕਾਨਾ। ਆਉਣਾ ਕਿੰਨੇ ਆ? ਤੇਰੀਆਂ ਹਰਕਤਾਂ ਠੀਕ ਹੈਗੀਆਂ, ਤੁਹਾਡੇ ਕੰਮ ਹੀ ਨਹੀਂ ਜਦੋਂ ਚੰਗੇ ਤੇ ਫਿਰ ਤੁਹਾਡੇ ਨਾਲ ਰਿਸ਼ਤੇਦਾਰ ਆਂਢ ਗੁਆਂਢ ਨੇ ਪਿੰਡ ਦੇ ਕਿੰਨੇ ਖੜਨਾ ਹੈ ਹਨਾ? ਜਦੋਂ ਤੁਹਾਡੇ ਕੰਮ ਸਹੀ ਹੋਣਗੇ ਤੇ ਫਿਰ ਹੀ ਤੁਹਾਡੇ ਨਾਲ ਕੋਈ ਖੜੂਗਾ। ਵੀਡੀਓ ਦੇ ਵਿੱਚ ਤੁਹਾਨੂੰ ਪਹਿਲਾਂ ਵੀ ਦੱਸਿਆ, ਕੋਈ ਚੱਜ ਦਾ ਕੰਮ ਤਾਂ ਹੁੰਦਾ ਨਹੀਂ, ਕੋਈ ਢੰਗ ਦੀ ਸਿੱਖਿਆ ਤਾਂ ਦਿੰਦੇ ਨਹੀਂ ਉਹ ਹਨਾ। ਤੇ ਹੁਣ ਕਹਿੰਦਾ ਹੈ ਕਿ ਆਪਣਾ ਸਾਡੇ ਨਾਲ ਇੰਨੇ ਬੰਦੇ ਖੜ ਸਕਦੇ, ਫਲਾਣਾ ਢਮਕਾਨਾ। ਆਹ ਭੋਰਾ ਜਿਹੇ ਮੁੰਡੇ ਨਾਲ ਲਈ ਫਿਰਦਾ ਹੈ, ਕੋਈ ਸਿਆਣਾ ਬੰਦਾ ਹੈਗਾ ਤੇਰੇ ਨਾਲ ਜਿਹੜਾ ਤੇਰੀ ਗੱਲ ਸੁਣੇ? ਹੁਣ ਇਹਨੇ ਇੱਕ ਰੀਲ ਪਾਈ ਸੀ, ਰੀਲ ਦੇ ਉੱਪਰ ਇਹਨੇ ਲਿਖਿਆ ਸੀ, ਮੈਨੂੰ ਮੇਰੇ ਆਪਣਿਆਂ ਨੇ ਮਾਰਿਆ, ਨਹੀਂ ਪਿੰਡ ਛੱਡਣ ਨੂੰ ਕਰਦਾ ਜੀ। ਠੀਕ ਆ, ਕਿਸੇ ਦਾ ਜੀ ਨਹੀਂ ਕਰਦਾ ਹੁੰਦਾ ਕਿ ਆਪਣਾ ਘਰ ਪਰਿਵਾਰ ਛੱਡਣ ਨੂੰ ਹਨਾ, ਪਰ ਤੁਸੀਂ ਆਪਣੀਆਂ ਹਰਕਤਾਂ ਤਾਂ ਛੱਡ ਦਿਓ, ਆਪਣੀਆਂ ਜਿਹੜੀਆਂ ਤੁਸੀਂ ਗਲਤ ਹਰਕਤਾਂ ਕਰਦੇ ਹੋ, 24 ਘੰਟੇ ਆਪਣੀ ਜਨਾਨੀ ਨੂੰ ਮਾਰ-ਮਾਰ ਕੈਮਰਾ ਦਿਖਾਉਂਦਾ ਰਹਿੰਦਾ ਹੈ। ਉਹ ਮਤਲਬ ਪਿੰਡ ਛੱਡਣਾ ਮਨਜ਼ੂਰ ਆ, ਪਰ ਆਪਣੀਆਂ ਜਿਹੜੀਆਂ ਗਲਤੀਆਂ ਵਾ ਉਹ ਨਹੀਂ, ਉਹ ਵੀ ਛੱਡ ਦਿਓ ਨਾ। ਆਪਣੀ ਜਨਾਨੀ ਨੂੰ ਦਿਖਾਇਆ ਕਰ ਸਾਰਾ ਦਿਨ ਕੈਮਰਾ ਮਾਰ-ਮਾਰ ਕੇ, noor di mummy ਆਹ ਕਰਦੀ, noor di mummy, noor di mummy 24 ਘੰਟੇ ਕਰਦਾ ਰਹਿੰਦਾ ਹੈ ਹਨਾ। ਤੇ ਇਹਨੂੰ ਵੀ ਪਤਾ ਹੈ ਕਿ ਵਿਊ noor di mummy ਨੂੰ ਹੀ ਮਿਲਦੇ ਆ। ਤੇ ਜਦੋਂ ਫਿਰ ਲੋਕ ਇਹ ਚੀਜ਼ਾਂ ਬਰਦਾਸ਼ਤ ਕਰਨੋਂ ਹਟ ਜਾਂਦੇ ਨਾ, ਲੋਕਾਂ ਤੋਂ ਨਹੀਂ ਬਰਦਾਸ਼ਤ ਹੁੰਦਾ, ਕਿਉਂਕਿ ਉਹਨਾਂ ਦੇ ਬੱਚੇ ਵੀ ਫੋਨ ਚਲਾਉਂਦੇ ਆ, ਫਿਰ ਲੋਕਾਂ ਨੇ ਤਾਂ ਬੋਲਣਾ ਹੀ ਆ ਨਾ। ਤੁਸੀਂ ਆਪਣੀਆਂ ਵੀਡੀਓ ਪਾਇਆ ਕਰੋ, ਵਧੀਆ ਵੀਡੀਓ ਬਣਾ ਕੇ ਪਾਇਆ ਕਰੋ ਨਾ।